ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ, ਜੋ ਔਲਾਦ ਮਾਪਿਆਂ ਨੂੰ ਰੱਬ ਸਮਝਦੀ, ਸਤਿਕਾਰ ਕਰਦੀ, ਉਹ ਨਰਕਾਂ ਨੂੰ ਜਾਣਗੇ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ ਦਾ ਗਿਆਨ ਟੀਵੀ ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਔਲਾਦ ਸੇਵਾ ਕਰੇਗੀ, ਉਹ ਔਲਾਦ ਆਪਾਂ ਸਮਝਦੇ ਹਾਂ ਵੀ ਸਾਰਾ ਕੁਝ ਪ੍ਰਾਪਤ ਕਰੇਗੀ। ਆਪਾਂ ਸੰਸਾਰ ਦੇ ਵਿੱਚ ਇਹੀ ਕਹਾਵਤ ਜਿਹੜੀ ਹੈ ਹੁਣ ਤੱਕ ਸੁਣਦੇ ਆਏ ਹਾਂ, ਪਰ ਅਸਲ ਦੇ ਵਿੱਚ ਇਦੋਂ ਉਲਟ ਹੈ। ਹੁਣ ਇਹਦਾ ਭਾਵ ਇਹ ਨਹੀਂ, ਪਹਿਲਾਂ ਪੂਰੀ ਗੱਲ ਸੁਣ ਲਿਓ, ਕਿਤੇ ਇਹ ਨਾ ਹੋਵੇ ਵੀ ਆਪ ਜੀ ਬਸ ਇੰਨੀ ਕੁ ਗੱਲ ਸੁਣ ਕੇ ਹੀ ਅੰਦਾਜ਼ਾ ਲਗਾ ਲਓ ਵੀ ਭਾਈ ਨਹੀਂ ਇਹ ਤਾਂ ਜੀ ਇੰਝ ਹੋ ਜਾਣਾ ਜੀ, ਆਪਾਂ ਨੂੰ ਫਿਰ ਇੰਝ ਕਰਨ ਦੀ ਕੀ ਲੋੜ ਹੈ ਜੀ, ਇੱਦਾਂ ਤਾਂ ਫਿਰ ਇਹ ਗੱਲ ਠੀਕ ਨਹੀਂ ਬੈਠਣੀ, ਸੈੱਟ ਨਹੀਂ ਬੈਠਣਾ ਕੰਮ, ਇੱਦਾਂ ਇੱਦਾਂ ਕਰਕੇ ਪਹਿਲਾਂ ਹੀ ਅੰਦਾਜ਼ੇ ਲੱਗਣੇ ਸ਼ੁਰੂ ਹੋ ਜਾਂਦੇ ਆ ਨਾ। ਤੋਂ ਮੇਰੇ ਕਹਿਣ ਤੋਂ ਭਾਵ ਵੀ ਪਹਿਲਾਂ ਅੰਦਾਜ਼ੇ ਨਾ ਲਾਓ, ਪਹਿਲਾਂ ਪੂਰੀ ਗੱਲ ਨੂੰ ਸੁਣਿਓ ਧਿਆਨ ਨਾਲ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਪਾਂ ਬਚਨਾਂ ਨੂੰ ਪੜ੍ਹਦੇ ਆ, ਸੋ ਬੜੇ ਲੋਕਾਂ ਨੇ ਜਿਹੜਾ ਇਸ ਚੀਜ਼ ਨੂੰ ਦਰਸਾਇਆ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਰਨਾਟਕ ਦੇ ਵਿੱਚ ਇੱਕ ਗੱਲ ਕਹੀ। ਸਤਿਗੁਰੂ ਕਹਿੰਦੇ ਨੇ, ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮਹਿ ਪਰਹਿ। ਸਤਿਗੁਰੂ ਕਹਿੰਦੇ ਜਿਹੜਾ ਭਾਈ ਸਾਨੂੰ ਪਰਮਾਤਮਾ ਕਹੇਗਾ, ਜਿਹੜਾ ਸਾਨੂੰ ਇਹ ਕਹੇਗਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇ ਰੱਬ ਨੇ, ਕਹਿੰਦੇ ਸਭ ਨਰਕ ਕੁੰਡ ਦੇ ਵਿੱਚ ਪਰਹਿ ਪੈ ਜਾਣਗੇ। ਕਹਿੰਦੇ ਭਾਈ ਜੋ ਲੋਕ ਸਾਨੂੰ ਪਰਮੇਸ਼ਰ ਕਹਿਣਗੇ ਉਹ ਸਾਰੇ ਨਰਕ ਕੁੰਡ ਵਿੱਚ ਜਾ ਗਿਰਨਗੇ। ਕਹਿੰਦੇ ਸਾਨੂੰ ਇੱਦਾਂ ਕਿਸੇ ਨੇ ਨਹੀਂ ਕਹਿਣਾ, ਮਤਲਬ ਸਤਿਗੁਰੂ ਨੇ ਰੋਕ ਦਿੱਤਾ। ਹੁਣ ਮੇਰੇ ਕਹਿਣ ਤੋਂ ਭਾਵ ਇਹ ਵੇ, ਸਤਿਗੁਰੂ ਕਹਿੰਦੇ ਸਾਡੇ ਨਾਲ ਉਹ ਅਕਾਲ ਪੁਰਖ ਨਾਲ ਜੁੜੋ ਭਾਈ, ਉਹ ਪਰਮਾਤਮਾ ਨਾਲ ਜੁੜੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੇ ਆਪ ਇਹ ਗੱਲ ਸਪਸ਼ਟ ਕੀਤੀ। ਉਹ ਕਹਿੰਦੇ ਕਿਸ਼ਨ ਵਿਸ਼ਨ ਕਬਹੂ ਨਹਿ ਧਿਆਊ, ਜੋ ਵਰ ਚਾਹੋ ਸੋ ਤੁਮ ਤੇ ਪਾਊ। ਅਕਾਲ ਪੁਰਖ ਨਾਲ ਸਿੱਧੀ ਗੱਲ ਹੋਈ ਨਾ, ਅਕਾਲ ਪੁਰਖ ਉਹਨਾਂ ਨੇ ਸਿੱਧੀ ਗੱਲ ਕੀਤੀ ਤੇ ਅਕਾਲ ਪੁਰਖ ਨਾਲ ਜੋ ਉਹਨਾਂ ਦੀ ਸਿੱਧੀ ਗੱਲ ਹੋਈ ਉਹ ਪਰਮਾਤਮਾ ਦੇ ਨਾਲ ਉਹਨਾਂ ਨੇ ਸਾਨੂੰ ਦੱਸ ਦਿੱਤੀ। ਮੇਰੇ ਸਤਿਗੁਰੂ ਕਹਿੰਦੇ ਕਹਿੰਦੇ ਭਾਈ ਉਹ ਪਰਮਾਤਮਾ ਨੂੰ ਜਪੋ, ਸਾਡੇ ਨਾਲ ਨਾ ਜੁੜੋ, ਸਾਨੂੰ ਨਾ ਆਖੋ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਵੀ ਇਹੋ ਹੀ ਗੱਲ ਕੀਤੀ। ਦਸ ਪਾਤਸ਼ਾਹੀਆਂ, ਉਹਨਾਂ ਨੇ ਇਹ ਨਹੀਂ ਕਿਹਾ ਭਾਈ ਸਾਨੂੰ ਜਪੋ, ਸਾਡਾ ਨਾਮ ਲਓ। ਉਹਨਾਂ ਨੇ ਇਹ ਗੱਲ ਸਿੱਧੀ ਕੀਤੀ, ਸਪਸ਼ਟ ਕੀਤੀ, ਕਹਿੰਦੇ ਭਾਈ ਤੁਸੀਂ ਉਸ ਪਰਮਾਤਮਾ ਨਾਲ ਜੁੜੋ, ਉਸ ਅਕਾਲ ਪੁਰਖ ਨਾਲ ਜੁੜੋ, ਉਸ ਰੱਬ ਨਾਲ ਜੁੜੋ, ਉਸ ਪਰਮਾਤਮਾ ਨਾਲ ਜੁੜੋ, ਉਸ ਅਕਾਲ ਪੁਰਖ ਨਾਲ ਜੁੜੋ। ਕਹਿੰਦੇ ਭਾਈ ਸਾਡਾ ਨਾਮ ਨਾ ਲਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਇਹ ਗੱਲ ਇਸੇ ਕਰਕੇ ਕੀਤੀ ਆ, ਕਹਿੰਦੇ ਸਿੱਖੋ ਵੇਖਿਓ ਕਿਤੇ, ਕਹਿੰਦੇ ਇਸ ਕਰਕੇ ਨਾ ਆਪ ਜੀ ਉਲਝਦੇ ਰਹੋ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਹੈਂ। ਕਹਿੰਦੇ ਨਾ ਨਾ ਨਾ, ਉਸ ਅਕਾਲ ਪੁਰਖ ਨੂੰ ਜਪਿਓ, ਉਸ ਪਰਮਾਤਮਾ ਨੂੰ ਜਪਿਓ, ਉਹਦੇ ਨਾਮ ਨਾਲ ਜੁੜੋ, ਉਸ ਦੀ ਬਾਣੀ ਨਾਲ ਜੁੜੋ, ਉਹਦੇ ਖਿਆਲਾਂ ਨਾਲ ਜੁੜੋ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹੋ। ਕਹਿੰਦੇ ਭਾਈ ਜੇ ਤੁਸੀਂ ਇਸ ਗੱਲ ਦੇ ਵਿੱਚ ਉਲਝਦੇ ਰਹਿ ਗਏ, ਕੱਲ੍ਹ ਨੂੰ ਕਹਿੰਦੇ ਸਵਾਲ ਬੜੇ ਖੜ੍ਹੇ ਹੋ ਜਾਣੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜਿਹੜੀ ਦੂਰ ਅੰਦੇਸ਼ੀ ਹੈ ਨਾ, ਉਹ ਇਹ ਹੈ ਸਾਧ ਸੰਗਤ, ਜਿਵੇਂ ਅੱਜ ਆਪਾਂ ਬਾਬਿਆਂ ਪਿੱਛੇ ਲੜਦੇ ਆ, ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਰੂਪ ਪਿੱਛੇ ਲੜਦੇ ਫਿਰੀਏ। ਸਿੱਖਾਂ ਨੂੰ ਇਹ ਸਖਤ ਕਰਕੇ ਗੱਲ ਕਹੀ, ਕਹਿੰਦੇ ਸਿੱਖੋ ਇਹ ਨਾ ਹੋਵੇ ਕਹਿੰਦੇ ਕਿਤੇ ਤੁਸੀਂ ਇਹ ਚੀਜ਼ਾਂ ਪਿੱਛੇ ਲੜਦੇ ਫਿਰੋ, ਕੱਲ੍ਹ ਨੂੰ ਲੋਕ ਦੂਜੇ ਜਿਹੜੇ ਐਂਟੀ ਹੋਣਗੇ ਉਹ ਸਵਾਲ ਉਠਾਉਣ ਵੀ ਤੁਸੀਂ ਸਾਡੇ ਤੇ ਸਵਾਲ ਕਰਦੇ ਹੋ, ਤੁਸੀਂ ਵੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹੋ, ਇੱਕ ਸਰੀਰ ਦੀ ਪੂਜਾ ਕਰਦੇ ਹੋ। ਕਹਿੰਦੇ ਇਹ ਗੱਲ ਦੂਜਿਆਂ ਦੇ ਕਹਿਣ ਕਰਕੇ ਆਪ ਜੀ ਕਹਿੰਦੇ ਪਹਿਲਾਂ ਹੀ ਵਿਚਾਰ ਲਓ, ਕਹਿੰਦੇ ਉਸ ਅਕਾਲ ਪੁਰਖ ਨਾਲ ਜੁੜੋ, ਸਾਡਾ ਸਤਿਕਾਰ ਠੀਕ ਹੈ ਕਰਦੇ ਹੋ, ਪਰ ਕਹਿੰਦੇ ਸਾਨੂੰ ਪਰਮਾਤਮਾ ਨਾ ਕਹੋ, ਸਾਨੂੰ ਪਰਮੇਸ਼ਰ ਨਾ ਕਹੋ। ਹੁਣ ਕਈ ਸਾਡੇ ਵਿਦਵਾਨਾਂ ਸਿਉਂ ਜਿਹੜੇ ਉਹਨਾਂ ਨੇ ਇਸ ਗੱਲ ਤੇ ਵੀ ਕਟਾਕਸ਼ ਕਰ ਦੇਣਾ, ਇਸ ਗੱਲ ਤੇ ਵੀ ਉਹਨਾਂ ਲੋਕਾਂ ਨੇ ਜਿਹੜੀ ਹੈ ਆਪਣੀ ਸਿੱਖਿਆ ਜਿਹੜੀ ਹੈ ਕਰਨੀ ਸ਼ੁਰੂ ਕਰ ਦੇਣੀ ਹੈ, ਨਹੀਂ ਜੀ ਐ ਥੋੜ੍ਹੀ ਹੁੰਦਾ ਜੀ, ਐਂ ਨਹੀਂ ਗੱਲ ਬਣਦੀ ਹੁੰਦੀ ਜੀ, ਐਂ ਥੋੜ੍ਹੀ ਕਹਿੰਦੇ ਸੀ ਮਹਾਰਾਜ, ਮਹਾਰਾਜ ਨੇ ਤਾਂ ਐਂ ਕਿਹਾ ਸੀ ਵੀ ਸਾਨੂੰ ਰੱਬ ਨਾ ਕਹੋ। ਵੀ ਗੱਲ ਤੇ ਉੱਥੇ ਹੀ ਆ ਗਈ ਨਾ ਵੀ ਸਾਨੂੰ ਪਰਮਾਤਮਾ ਨਾ ਸਮਝੋ, ਉਸ ਸਿੱਧੇ ਅਕਾਲ ਪੁਰਖ ਨਾਲ ਜੁੜੋ। ਸਤਿਗੁਰੂ ਆਉਂਗੇ ਕਿਸਨ ਬਿਸ਼ਨ ਕਬਹੂ ਨ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਹੁਣ ਗੁਰੂ ਗੋਬਿੰਦ ਸਿੰਘ ਜੀ ਕਿਹਨੂੰ ਕਹਿ ਰਹੇ ਨੇ? ਆਪਦੇ ਆਪ ਨੂੰ ਕਹਿ ਰਹੇ ਨੇ ਕੀ? ਸਾਧ ਸੰਗਤ, ਹੁਣ ਜਿੱਥੇ ਇਹ ਗੱਲ ਆਉਂਦੀ ਹੈ, ਦੇ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਉਹ ਸ਼ਿਵਾ ਸ਼ਿਵਾ ਕਿਸ ਨੂੰ ਕਿਹਾ? ਹੁਣ ਸ਼ਿਵਾ ਇੱਥੇ ਸ਼ਿਵਜੀ ਜੀ ਦਾ ਜ਼ਿਕਰ ਕੋਈ ਨਹੀਂ ਹੈਗਾ, ਉੱਥੇ ਗੱਲ ਇਹ ਵੇ ਕਿ ਉਹ ਪਰਮਾਤਮਾ ਨੂੰ ਕਹਿੰਦੇ ਨੇ ਸ਼ਿਵਾ, ਹੇ ਪਰਮਾਤਮਾ ਜਿਹੜਾ ਤੂੰ ਸਭ ਦੀ ਸਵੈ ਰੱਖਿਆ ਕਰਨ ਵਾਲਾ ਹੈ, ਹੇ ਸਤਿਗੁਰੂ ਜੀ ਕਿਰਪਾ ਕਰੋ, ਕਹਿੰਦੇ ਮੈਨੂੰ ਐਸਾ ਵਰ ਦਿਓ ਮੈਂ ਸ਼ੁਭ ਕਰਮਨ ਸ਼ੁਭ ਕਰਮਨ ਨੂੰ ਜਿਹੜਾ ਹੈ ਕਰਨ ਤੋਂ ਕਦੀ ਵੀ ਪਿੱਛੇ ਨਾ ਹਟਾਂ, ਮੇਰੇ ਮਾਲਕ ਜੀ ਐਸੀ ਕਿਰਪਾ ਕਰ ਦਿਓ। ਤੇ ਹੁਣ ਇੱਥੇ ਵੀ ਗੱਲ ਅਕਾਲ ਪੁਰਖ ਨਾਲ ਹੋ ਰਹੀ ਹੈ, ਸਪਸ਼ਟ ਹੋ ਗਈ ਨਾ ਗੱਲ। ਉੱਥੇ ਆਪ ਕੋਈ ਨਹੀਂ, ਗੱਲ ਅਕਾਲ ਪੁਰਖ ਦੀ ਹੋ ਰਹੀ ਹੈ, ਉਸ ਪਰਮਾਤਮਾ ਦੀ ਹੋ ਰਹੀ ਹੈ, ਸਿੱਧੀ ਰੱਬ ਦੀ ਹੋ ਰਹੀ ਹੈ। ਹੁਣ ਤੁਸੀਂ ਹਿਸਾਬ ਲਾਓ ਕਿ ਜਿੱਥੇ ਸਿੱਧੀ ਰੱਬ ਦੀ ਗੱਲ ਹੋ ਰਹੀ ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਜ਼ਿਕਰ ਕਿਉਂ ਕਰਨਗੇ ਬਈ? ਕਰਨਗੇ? ਨਹੀਂ ਕਰ ਸਕਦੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਵੀ ਕਿਹਾ ਸੀ, ਕਹਿੰਦੇ ਭਾਈ ਸਿੱਖੋ, ਤਖਤ ਸੱਚਖੰਡ ਹਜ਼ੂਰ ਸਾਹਿਬ ਹੈ ਨਾ, ਕਹਿੰਦੇ ਭਾਈ ਉਹ ਉਸ ਅਸਥਾਨ ਨੂੰ ਵੀ ਕਹਿੰਦੇ ਪ੍ਰਗਟ ਨਹੀਂ ਕਰਨਾ। ਮਹਾਰਾਜ ਕਹਿੰਦੇ ਉਸ ਸਥਾਨ ਨੂੰ ਪ੍ਰਗਟ ਨਹੀਂ ਕਰਨਾ ਕਹਿੰਦੇ ਭਾਈ। ਤੇ ਸਿੱਖ ਕਹਿੰਦੇ ਮਹਾਰਾਜ ਸਤ ਬਚਨ ਨਹੀਂ ਪ੍ਰਗਟ ਕਰਦੇ। ਕਹਿੰਦੇ ਭਾਈ ਉਸ ਥਾਂ ਨੂੰ ਪ੍ਰਗਟ ਨਹੀਂ ਕਰਨਾ, ਜੇ ਤੁਸੀਂ ਉਸ ਥਾਂ ਨੂੰ ਪ੍ਰਗਟ ਕਰੋਗੇ ਕਹਿੰਦੇ ਭਾਈ ਫਿਰ ਗੱਲ ਨਹੀਂ ਬਣਨੀ, ਉਹ ਥਾਂ ਨੂੰ ਪ੍ਰਗਟ ਨਹੀਂ ਕਰਨਾ। ਕਹਿੰਦੇ ਜੇ ਤੁਹਾਡੇ ਮਨ ਵਿੱਚ ਹੋਵੇ, ਕਹਿੰਦੇ ਉਹਦੀ ਕੁੱਲ ਨਾਸ਼ ਹੋ ਜਾਏਗੀ ਜਿਹੜਾ ਥਾਂ ਨੂੰ ਪ੍ਰਗਟ ਕਰੇ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਿਆ ਕਿੰਨੇ ਸਾਲਾਂ ਬਾਅਦ, ਘੱਟੋ ਘੱਟ ਅੱਸੀ ਪਚਾਸੀ ਸਾਲ ਲੰਘ ਗਏ ਸੀ, ਖਿਮਾ ਕਰਨੀ, ਵੱਧ ਸਮਾਂ ਲੰਘ ਗਿਆ ਸੀ। ਮਹਾਰਾਜ ਚਲੇ ਗਏ ਸਰੀਰ ਰੂਪ ਕਰਕੇ, ਤੇ ਘੱਟੋ ਘੱਟ ਸੌ ਸਾਲ ਬਾਅਦ ਉਸ ਅਸਥਾਨ ਦੀ ਜਿਹੜੀ ਹੈ ਸੇਵਾ ਹੁੰਦੀ ਹੈ। ਅਠਾਰਾਂ ਸੌ ਤੋਂ ਜਿਹੜਾ ਹੈ ਚਾਲੀ ਦੇ ਵਿਚਕਾਰ, ਉਹ ਚਾਲੀ ਸਾਲਾਂ ਦੇ ਵਿੱਚ ਉਹ ਅਸਥਾਨ ਦੀ ਸੇਵਾ ਸ਼ੁਰੂ ਹੁੰਦੀ ਹੈ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕਰਵਾਈ ਸੀ। ਗੁਰਮੁਖ ਪਿਆਰਿਓ, ਉਹ ਅਸਥਾਨ ਦੀ ਜਿਹੜੀ ਸੇਵਾ ਹੈ ਉਹ ਸ਼ੁਰੂ ਹੁੰਦੀ ਹੈ। ਤੇ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ, ਉਹ ਜਿਹੜੀ ਸੇਵਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਾਈ ਗਈ ਸੀ। ਦੇਖੋ ਕੀ ਹੋਇਆ, ਮਹਾਰਾਜ ਦੇ ਬਚਨ ਅਟਲ ਹੋਏ। ਕਹਿਣ ਤੋਂ ਜੇ ਭਾਵ ਇਹ ਕਿ ਜੇ ਮਹਾਰਾਜ ਆਪਣੇ ਆਪ ਨੂੰ ਅਕਾਲ ਪੁਰਖ ਸਦਾਉਂਦੇ ਤੇ ਉਹ ਆਪਣਾ ਅਸਥਾਨ ਪ੍ਰਗਟ ਕਰਾਉਂਦੇ, ਪਰ ਮਹਾਰਾਜ ਕਹਿੰਦੇ ਨਾ ਭਾਈ। ਹੁਣ ਮੈਂ ਜਿਹੜੀ ਮੇਨ ਗੱਲ ਮੁੱਦੇ ਦੀ ਕਰਦੇ ਹਾਂ, ਥੋੜ੍ਹਾ ਜਿਹਾ ਸਮਝਿਓ। ਜਿਹੜਾ ਸਮਾਂ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ ਵੀ ਭਾਈ ਸਾਨੂੰ ਪਰਮਾਤਮਾ ਨੇ ਕਹਿਣਾ। ਔਰ ਦੂਜੀ ਗੱਲ ਕਹਿੰਦੇ ਮਾਪਿਆਂ ਨੂੰ ਰੱਬ ਸਮਝੀ ਸਤਿਕਾਰ ਕਰਦੀ, ਕਹਿੰਦੇ ਭਾਈ ਉਹ ਔਲਾਦ ਨਰਕਾਂ ਨੂੰ ਜਾਣਗੇ। ਕਿਹੜੇ? ਜਿਹੜੇ ਗੱਲੀਂ ਬਾਤੀਂ ਸਤਿਕਾਰ ਕਰਨਗੇ, ਜਿਹੜੇ ਵਿਖਾਵੇ ਲਈ ਸਤਿਕਾਰ ਕਰਨਗੇ। ਜਿਵੇਂ ਹੁਣ ਫਾਦਰ ਡੇ ਹੈ, ਸਾਰੇ ਲੋਕ ਸਟੇਟਸ ਪਾਉਣਗੇ Father Day, happy Father Day। ਜਿਹਨੇ ਕਦੇ ਪਿਓ ਦੀ ਊਂ ਵੀ ਇੱਜ਼ਤ ਨਹੀਂ ਨਾ ਕੀਤੀ ਹੁੰਦੀ, ਹੈਪੀ ਫਾਦਰ ਡੇ। ਮਾਤਾ ਦੀ ਇੱਜ਼ਤ, ਹੈਪੀ ਮਦਰਸ ਡੇ। ਤੁਹਾਡਾ ਤਾਂ ਹਰ ਰੋਜ਼ ਮਦਰਸ ਡੇ ਹੈ, ਹਰ ਰੋਜ਼ ਫਾਦਰਸ ਡੇ ਹੈ। ਜੇਕਰ ਤੁਸੀਂ ਦਿਲੋਂ ਇੱਜ਼ਤ ਚਾਹ ਕੇ ਕਹਿਣਾ ਕੋਈ ਮੰਨਣਾ ਨਹੀਂ, ਉਂਝ ਫਾਦਰਸ ਡੇ, ਮਦਰਸ ਡੇ। ਸਤਿਗੁਰੂ ਕਹਿੰਦੇ ਜਿਹੜੇ ਗੱਲੀਂ ਬਾਤੀਂ ਸਤਿਕਾਰ ਕਰਦੇ ਨੇ, ਉਹ ਗੱਲ ਹੋ ਰਹੀ ਹੈ ਇੱਥੇ, ਉਹਨਾਂ ਦੀ ਗੱਲ ਨਹੀਂ ਹੋ ਰਹੀ। ਜਿਹੜੇ ਕਹਿੰਦੇ ਰੋਜ਼ ਦਿਲੋਂ ਸਤਿਕਾਰ ਕਰਦੇ ਨੇ ਵੀ ਹੁਣ ਉਹ ਸਤਿਕਾਰ ਕਰਨਾ ਛੱਡ ਦੇਣ। ਮੈਂ ਪਹਿਲਾਂ ਹੀ ਗੱਲ ਕੀਤੀ ਸੀ ਵੀ ਇਹ ਗੱਲ ਨੂੰ ਅਧੂਰੇਪਣ ਚ ਨਾ ਲੈ ਜਿਓ, ਸਮਝਿਓ, ਪੂਰੀ ਪੂਰੀ ਗੱਲ ਸਮਝਿਓ। ਸਾਧ ਸੰਗਤ, ਜਿਹੜੇ ਗਤੀ ਸਤਿਕਾਰ ਕਰਦੇ ਆ, ਕਹਿੰਦੇ ਭਾਈ ਉਹਨਾਂ ਦੀ ਗੱਲ ਹੋ ਰਹੀ ਹੈ ਵੀ ਉਹਨਾਂ ਲਈ ਢੋਈ ਕੋਈ ਨਹੀਂ। ਕਹਿੰਦੇ ਜਿਹੜੇ ਦਿਲੋਂ ਸਤਿਕਾਰ ਕਰਦੇ ਆ ਭਾਈ ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਨੇ। ਇਸ ਕਰਕੇ ਪੂਰੀ ਗੱਲ ਸਮਝਿਆ ਕਰੋ। ਤੋ ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਸ ਗੱਲ ਨੂੰ ਚੰਗੀ ਤਰ੍ਹਾਂ।